ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਤੁਹਾਨੂੰ ਇੱਕ ਐਸੀ ਪਲੇਸ ਤੇ ਇੱਕ ਐਸੇ ਪਿੰਡ 'ਚ ਲੈ ਕੇ ਆਏ ਆ ਜਿੱਥੇ ਕਿ ਇੱਕ ਲੁਕਿਆ ਹੋਇਆ ਖਜ਼ਾਨਾ, ਇੱਕ ਨਾਨ ਵੈਜ ਲਵਰ ਦੇ ਲਈ ਇੱਕ ਲੁਕਿਆ ਹੋਇਆ ਖਜ਼ਾਨਾ ਵੇਟ ਕਰ ਰਿਹਾ। ਵੇਟ ਕੀ ਕਰ ਰਿਹਾ? ਇੱਥੇ ਹੈ ਜੀ ਇੱਕ ਸਾਡੇ ਬਾਬਾ ਬਾਬਾ ਜੀ ਨੇ ਤੇ ਉਹ ਬਾਬਾ ਮਟਨ ਮਟਕਾ ਮਟਨ ਬਣਾਉਂਦੇ ਨੇ। ਹਾਂਡੀ ਚਿਕਨ ਹੋ ਗਿਆ, ਕੜਾਈ ਚਿਕਨ ਹੋ ਗਿਆ, ਚਿਕਨ ਪਕੌੜਾ, ਬਟਰ ਚਿਕਨ, ਮੱਛੀ ਫਰਾਈ, ਸਪੈਸ਼ਲ ਦੇਸੀ ਮੁਰਗੇ ਦਾ ਮੀਟ ਆਦਿ, ਇਹ ਇੰਨਾ ਕੁਛ ਇਹ ਬਣਾਉਂਦੇ ਨੇ ਭਾਜੀ। ਤੇ ਦਿਖਾਉਂਦੇ ਆ ਤੁਹਾਨੂੰ ਇਹ ਬਣਦਾ ਕਿੱਥੇ ਆ, ਕਿਉਂਕਿ ਇੱਥੇ ਸਿਰਫ ਆਰਡਰ ਹੁੰਦੇ ਨੇ, ਇੱਥੇ ਬੈਠ ਕੇ ਖਾਣ ਦਾ ਕੋਈ ਵੀ ਪ੍ਰਬੰਧ ਨਹੀਂ। ਪ੍ਰਬੰਧ ਸਿਰਫ ਉਹ ਖਾਸ ਬੰਦਿਆਂ ਲਈ ਆ ਜਿਹੜੇ ਕਿ ਕੋਈ ਖਾਸ ਬੰਦੇ ਆਉਣਗੇ ਤੇ ਖਾਣ ਵਾਸਤੇ ਕਿਤੇ ਜੋ ਦੂਰੋਂ ਆਏ ਚੱਲ ਕੇ ਨਾ, ਉਹਨਾਂ ਲਈ ਇਹਨਾਂ ਨੇ ਇਹ ਚੀਜ਼ ਕੀਤੀ ਹੋਈ ਆ। ਤੇ ਤੁਹਾਨੂੰ ਦਿਖਾਉਂਦੇ ਆ ਜੀ ਇੱਥੇ ਅੰਦਰ ਜੀ ਇਹ ਹੈ ਜੀ ਇੱਕ ਛੋਟਾ ਜਿਹਾ ਸੈਟਅਪ ਬਣਾਇਆ ਤੇ ਇੱਧਰ ਸਰਦਾਰ ਜੀ ਸਾਡੇ ਬਾਬਾ ਜੀ ਹੁਣੀ ਬੈਠੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਪਹਿਲਾਂ ਤਾਂ ਜੀ ਇੱਕ ਮਾਈਕ ਲਾ ਲਓ ਕਿਉਂਕਿ ਤੁਹਾਡੀਆਂ ਨਾਲ ਅੱਜ ਗੱਲਾਂ ਬਹੁਤ ਹੋਣੀਆਂ ਨੇ ਜੀ। ਤੇ ਆ ਲਓ ਜੀ। ਹੋਰ ਬਾਈ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਪਹਿਲਾਂ ਮੈਨੂੰ ਗੱਲ ਦੱਸੋ ਜੀ ਵੀ ਤੁਹਾਨੂੰ ਬਾਬਾ ਜੀ ਕਹਾਂ ਕਿ ਬਾਬਾ ਮਟਕੇ ਮਟਨ ਵਾਲੇ ਕਹਾਂ?
ਦੇਖੋ ਜੀ, ਪਿੰਡ ਦੇ ਵੈਸੇ ਅਸੀਂ ਵੀ ਬਾਬੇ ਹੀ ਹਾਂ।
ਅੱਛਾ ਜੀ।
ਹਸਨਪੁਰ ਭਨੋੜ ਦੇ ਇੱਕ ਸਾਡਾ ਪਰਿਵਾਰ ਉੱਥੇ ਜਾ ਕੇ ਬਹਿ ਗਿਆ ਹਸਨਪੁਰ, ਉਹਨਾਂ ਅੱਠ ਦਸ ਘਰ ਆ ਜਿਹੜੇ ਬਾਬਿਆਂ ਦੇ, ਅਤੇ ਪਿੰਡ ਭਨੋੜ ਦੇ ਵਿੱਚ ਵੀ ਅਸੀਂ ਅੱਠ ਦਸ ਘਰ ਆ ਜਿਹੜੇ ਬਾਬੇ ਵੱਜਦੇ ਆ।
ਅੱਛਾ ਜੀ। ਅੱਛਾ ਜੀ।
ਪਿੰਡ ਦੇ ਵਿੱਚ ਸਾਡਾ ਜਿਹੜਾ ਸੀਨੀਅਰ ਬਜ਼ੁਰਗ ਸਾਡੇ ਹੁੰਦੇ ਸੀ, ਇਸ ਕਰਕੇ ਸਾਨੂੰ ਬਾਬੇ ਕਹਿੰਦੇ ਆ।
ਬਾਬੇ ਵੱਜਦੇ ਆ। ਵਾਹ ਜੀ ਵਾਹ,
ਵੈਸੇ ਮੈਂ ਹੁਣ ਸੱਤਰ ਸਾਲ ਉਮਰ ਹੋਈ ਆ ਜੀ, ਮੈਂ ਤਾਂ ਨੌਜਵਾਨ ਹੀ ਹਾਂ, ਪਰ ਨੌਜਵਾਨ ਆ, ਪਰ ਫਿਰ ਵੀ ਮਤਲਬ ਚਿੱਟੀ ਦਾੜੀ ਦੇ ਹਿਸਾਬ ਨਾਲ ਤਾਂ ਬਾਬਾ ਹੀ ਹੈਗੇ।
ਕਿਆ ਬਾਤ ਹੈ ਜੀ। ਸੱਤਰ ਸਾਲਾਂ ਦੇ ਨੌਜਵਾਨ। ਅਸਲ ਦੇ ਵਿੱਚ ਬਾਬਾ ਜੀ ਹੁਣੀ ਐਥਲੀਟ ਵੀ ਰਹਿ ਚੁੱਕੇ ਨੇ, ਇਹਨਾਂ ਦੇ ਵੱਡੇ ਭਰਾ ਵੀ ਐਥਲੀਟ ਸੀਗੇ, ਹਨਾ?
ਹਾਂਜੀ ਹਾਂਜੀ
ਤੇ ਤੁਸੀਂ ਇੱਕ ਪੈਰਾਗਲਾਈਡਿੰਗ ਦੇ ਵੀ ਫੌਜ ਦੇ ਵਿੱਚ ਸੀ, ਹਨਾ?
ਹਾਂਜੀ ਹਾਂਜੀ ਹਾਂਜੀ।
ਪੈਰਾਗਲਾਈਡ ਕਰਦੇ ਸੀਗੇ। ਵਾਹ ਜੀ ਵਾਹ।
ਇੰਡੀਅਨ ਪੈਰਾਸ਼ੂਟ ਉੱਪਰ ਵੀ ਰਿਹਾ, ਹਾਂ, ਪੈਰਾਸ਼ੂਟ ਉੱਪਰ ਰਿਹਾ।
ਪੈਰਾਸ਼ੂਟ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਆ ਇੱਕ ਸੈਟਿੰਗ ਬਣਾਇਆ ਬਾਈ ਜੀ, ਆਹ ਸੈਟਅਪ ਆ ਜਿਹੜੇ ਨੇ ਕਿਸੇ ਨੇ ਆ ਕੇ ਮਾੜਾ ਮੋਟਾ ਖਾਣਾ ਹੁੰਦਾ ਜੀ, ਪਰ ਇੱਥੇ ਖਾਣ ਵਾਸਤੇ ਪਰਮਿਸ਼ਨ ਕਿਸੇ ਇੱਕ ਖਾਸ ਬੰਦੇ ਨੂੰ ਹੁੰਦੀ ਹੈ ਨਾ।
ਹਾਂਜੀ, ਇਹ ਖਾਸ ਕੋਈ ਆਪਣਾ ਨੇੜੇ ਵਾਲਾ ਦੋਸਤ ਜਾਂ ਖਾਸ ਬੰਦੇ ਨੇੜੇ ਵਾਲੇ ਕੋਈ ਵੀ ਨੇੜੇ ਦੱਸ, ਉਹਨਾਂ ਨੂੰ ਫਿਰ ਅਸੀਂ ਇੱਥੇ ਵੀ ਖਵਾ ਦਿੰਦੇ ਹਾਂ।
ਹਾਂਜੀ, ਇੱਥੇ ਖਵਾਉਂਦੇ ਆ ਬਾਈ। ਉਹਦਾ ਬਾਕੀ ਸਾਰਾ ਡਿਲੀਵਰੀ ਹੈ ਨਾ, ਆਰਡਰ ਕਰੋ ਲੈ ਜਾਓ ਆ ਕੇ, ਤੇ ਭੇਜਦੇ ਵੀ ਆਪ ਵੀ ਭੇਜਦੇ ਹੋ ਕਿ ਨਹੀਂ?
ਹਾਂ, ਬਾਕੀ ਡਿਲੀਵਰ ਆ ਜੀ। ਹਾਂਜੀ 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 ਹਾਂਜੀ, ਇੱਥੋਂ ਬੰਦਾ ਸਾਡਾ ਜਾਂਦਾ ਲੈ ਜਾਂਦਾ।
ਅੱਛਾ
ਬਾਕੀ ਜਮੈਟੋ ਵਾਲੇ ਵੀ ਆ, ਜਮੈਟੋ ਵਾਲੇ ਵੀ ਸਾਡੇ ਮਤਲਬ ਆਰਡਰ ਆਉਣਾ ਸ਼ੁਰੂ ਹੋ ਗਏ, ਉਹ ਵੀ ਲਿਆਇਆ ਕਰਨਗੇ ਇੱਥੋਂ।
ਅੱਛਾ, ਮਤਲਬ ਬੜੀ ਜਲਦੀ ਜੋਮੈਟੋ ਤੇ ਸਵੀਗੀ ਦੇ ਆਰਡਰ ਕਰੋ ਤੇ ਬਾਬਾ ਜੀ ਹੁਣ ਵਾਲਾ ਜਿਹੜਾ ਹਾਂਡੀ ਮਟਨਾ ਘਰ ਬੈਠੇ ਮੰਗਾ ਕੇ ਖਾਓ।
ਹਾਂਜੀ ਹਾਂਜੀ ਹਾਂਜੀ, ਘਰ ਬੈਠੇ ਪਕਾਉਂਦੇ।
ਕਿਆ ਬਾਤ ਹੈ ਭਾਈ। ਹੁਣ ਇਹ ਚੱਲੀ ਆਪਾਂ ਬਣਾਉਂਦੇ ਕਿੱਥੇ ਆ, ਉੱਥੇ ਚੱਲੀਏ ਪਹਿਲਾਂ ਤਾਂ, ਤੇ ਕਿਵੇਂ ਕਿਵੇਂ ਬਣਦਾ, ਕਿਹੜੀ ਕਿਹੜੀ ਚੀਜ਼ ਹੈ ਨਾ।
ਹਾਂਜੀ, ਆ ਜਾਓ, ਤੁਹਾਨੂੰ ਉਹ ਵੀ ਦਿਖਾਉਂਦਾ। ਇਹ ਨਰਾਤਿਆਂ ਕਰਕੇ ਨਾ ਥੋੜ੍ਹਾ ਅਸੀਂ ਸਲੋ ਕੀਤਾ ਆ।
ਅੱਛਾ ਜੀ।
ਕੱਲ੍ਹ ਤੋਂ ਦੁਸਹਿਰੇ ਤੋਂ ਬਾਅਦ 'ਚ ਫਿਰ ਨਰਾਤੇ ਖਤਮ ਹੋ ਜਾਣੇ ਆ, ਕੱਲ੍ਹ ਤੋਂ ਅਸੀਂ ਸ਼ੁਰੂ ਕਰ ਦੇਣਾ ਵੱਡੇ ਪੱਧਰ 'ਤੇ ਕੰਮ।
ਹਾਂਜੀ ਹਾਂਜੀ। ਨਹੀਂ ਬਿਲਕੁਲ ਜੀ, ਆਪਾਂ ਹੁਣ ਪਹਿਲਾਂ ਤੁਸੀਂ ਅੱਜ ਨਰਾਤਿਆਂ ਦੇ ਵਿੱਚ ਵਿੱਚ ਸ਼ੂਟ ਕਰ ਲਈ, ਅਸੀਂ ਕਿਹਾ ਵੀ ਤੁਹਾਡੇ ਕੋਲ ਬਾਅਦ ਰਸ਼ ਬਹੁਤ ਹੋ ਜਾਣਾ ਜੀ, ਤੇ ਅਸੀਂ ਤਾਈਓ ਟਾਈਮ ਅੱਜ ਕੱਢਿਆ ਵੀ ਮੈਂ ਕਿਹਾ ਬਾਈ ਉਹਨਾਂ ਨੂੰ ਟਾਈਮ ਲਈਏ ਅਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਹੈ ਜੀ ਬਾਈ ਹੁਣਾਂ ਦਾ ਗੋਡਾਊਨ, ਜਿੱਥੇ ਬਾਈ ਹੁਣੀ ਮਟਨ ਚਿਕਨ ਬਣਾਉਂਦੇ ਨੇ। ਤੇ ਇਹ ਹਾਂਡੀਆਂ ਨੇ ਬਈ, ਇਹ ਹਾਂਡੀਆਂ ਨੇ ਜਿਹਦੇ ਚ ਹਾਂਡੀਆਂ ਬਣਾਉਂਦੇ ਹੋ ਜੀ?
ਇਹ ਹੁੰਦੀਆਂ। ਹਾਂਜੀ ਹਾਂਜੀ, ਇਹ ਅੱਧਾ ਕਿਲੋ ਵਾਲੀ ਹੈ, ਅੱਧਾ ਕਿਲੋ ਵਾਲੀ ਅਤੇ ਪੈਕਿੰਗ ਕਰਕੇ ਦਿੰਦੇ ਹਾਂ।
ਕੀ ਬਾਤ ਹੈ ਜੀ। ਅੱਛਾ ਜੀ, ਅੱਛਾ ਜੀ, ਅੱਛਾ
ਆਹ ਹੈਗੀ ਕਿਲੋ ਵਾਲੀ ਅਤੇ ਆਹ ਹੈਗੀ ਦੋ ਕਿਲੋ ਵਾਲੀ, ਦੋ ਕਿਲੋ ਵਾਲੀ ਵੱਡੀ ਹਾਂਡੀ।
ਅੱਛਾ ਜੀ, ਓਕੇ ਜੀ। ਅੱਛਾ, ਮਟਨ ਬਣਾ ਕੇ, ਚਿਕਨ ਬਣਾ ਕੇ ਤੁਸੀਂ ਹਾਂਡੀਆਂ 'ਚ ਪੈਕ ਕਰਕੇ ਦਿੰਦੇ ਹੋ?
ਹਾਂਡੀ ਪੈਕ ਕਰਕੇ ਮਟਕੇ 'ਚ ਬਣਾ ਕੇ, ਉਸ ਤੋਂ ਬਾਅਦ ਜੇ ਮੈਂ ਜ਼ਿਆਦਾ ਆਰਡਰ ਆ ਕੇ ਤਾਂ ਅਸੀਂ ਇਕੱਠੇ ਬਣਾ ਦਿੰਦੇ ਹਾਂ, ਅਤੇ ਨਹੀਂ ਤਾਂ ਜੇ ਪੰਜ ਸੱਤ ਕਿਲੋ ਅਸੀਂ ਫਿਰ ਮਟਕੇ ਬਣਾ ਕੇ ਇਹਨਾਂ 'ਚ ਪਾ ਕੇ ਉਸ ਤੋਂ ਬਾਅਦ ਵਿੱਚ ਆਟੇ ਨਾਲ ਲੋਕ ਲਾ ਕੇ, ਮਤਲਬ ਸੀਲ ਕਰਕੇ ਪੈਕ ਕਰਕੇ ਭੇਜ ਦਿੰਦੇ ਹਾਂ।
ਅੱਛਾ ਜੀ, ਪਾ ਕੇ ਦਿੰਦੇ ਹੋ। ਹੂੰ। ਤੇ ਬਈ ਬਣਾਉਣੇ ਵੀ ਤੁਸੀਂ ਬਣਾਉਣੇ ਵੀ ਉਹਦੇ ਵਿੱਚ ਮਟਕੇ 'ਚ ਹੀ ਬਣਾਉਂਦੇ ਹੋ ਜਾਂ ਤੁਸੀਂ ਕੜਾਈ ਕੜੂਈ 'ਚ ਬਣਾਉਂਦੇ ਹੋ?
ਹਾਂ, ਮਟਕੇ ਮਟਕੇ ਮਟ ਮਟਕੇ ਜੀ, ਕੜਾਹੀ ਯੂਜ਼ ਨਹੀਂ ਕਰਦੇ।
ਆ ਜਾਓ ਫਿਰ ਚੱਲੀਏ, ਅੱਜ ਦਿਖਾਈਏ ਪਹਿਲਾਂ।
ਹਾਂਜੀ
ਅੱਛਾ, ਇਹ ਬਣਾਉਣ ਦਾ ਪ੍ਰੋਸੀਜਰ ਆ ਤੁਹਾਡਾ ਭਾਜੀ?
ਹਾਂਜੀ, ਇਹ 'ਤੇ ਵੀ ਅਸੀਂ ਮਟਕਾ ਰੱਖ ਕੇ, ਅੱਜ ਦਾ ਮਟਕਾ ਰੱਖ ਕੇ ਇਹਦੇ ਉੱਤੇ ਅਸੀਂ ਬਣਾਉਂਦੇ ਇੱਦਾਂ, ਠੀਕ ਹੈ ਜੀ।
ਅੱਛਾ ਜੀ, ਕਿਆ ਬਾਤ ਹੈ ਭਾਜੀ।
ਅਤੇ ਇਹਨੂੰ ਆਲੇ ਦੁਆਲੇ ਬੰਦ ਕਰ ਦਈਦਾ ਅਤੇ ਇਹਦੇ ਵਿੱਚ ਨਾਲ ਦੀ ਨਾਲ ਫਿਰ ਅਸੀਂ ਪਾਈਦਾ
ਅੱਛਾ ਜੀ,
ਆ ਹੁਣ ਲੱਗੇ ਅਸੀਂ ਤੇਲ ਪਾਉਣ,
ਆਹ ਤੇਲ,
ਅੱਛਾ ਜੀ, ਤੇਲ ਬਾਈ ਕਿਹੜਾ ਪਾਉਂਦੇ ਹੋ?
ਸਰ੍ਹੋਂ ਦਾ ਤੇਲ ਕਢਾ ਕੇ ਘਾਣੀ ਦਾ ਆਪ
ਸਰੋਂ ਦਾ ਘਰ ਦਾ ਕੱਢਿਆ ਜੀ।
ਅੱਛਾ ਜੀ,
ਆਪ ਕਢਾ ਕੇ ਲਈਦਾ ਕੋਲ ਖੜ੍ਹ ਕੇ।
ਆਹ ਦੇਖੋ,
ਹਾਂਜੀ,
ਕਿਆ ਬਾਤ ਹੈ ਭਾਜੀ, ਸਰੋਂ ਦਾ ਆਪਣਾ ਤੇਲ, ਵਾਹ,
ਆਪਣਾ ਤੇਲ। ਹਾਂਜੀ,
ਕਿਆ ਬਾਤ ਹੈ ਭਾਜੀ। ਤੇ ਇਹਦੇ ਵਿੱਚ ਕਿੰਨੀ ਕੁਆਂਟੀਟੀ ਭਾਜੀ ਇਹ ਚ ਬਣਦੀ ਆ ਮਟਨ ਚਿਕਨ ਦੀ?
ਇਹ 'ਚ ਤਕਰੀਬਨ ਅਸੀਂ ਘੱਟ ਤੋਂ ਘੱਟ ਯਾਨੀ ਪੰਜ ਕੁ ਕਿਲੋ ਇਹ 'ਚ ਬਣ ਜਾਂਦਾ
ਪੰਜ ਕਿਲੋ। ਅੱਛਾ, ਅੱਜ ਆਪਾਂ ਹੁਣ ਮਟਨ ਬਣਾ ਰਹੇ ਹਾਂ ਜਾਂ ਚਿਕਨ ਬਣਾ ਰਹੇ ਹਾਂ?
ਇਹ 'ਚ ਹੁਣ।
ਮਟਨ ਬਣਾ ਰਹੇ ਆ ਕਿਲੋ।
ਕਿਲੋ ਮਟਨ ਬਣਾ ਰਹੇ ਹਾਂ ਅੱਜ ਆਪਾਂ।
ਹਾਂਜੀ ਹਾਂਜੀ
ਵਾਹ ਜੀ ਵਾਹ, ਬਹੁਤ ਵਧੀਆ। ਅੱਛਾ ਭਾਜੀ, ਤੁਸੀਂ ਇੱਕ ਤੁਹਾਡੇ ਕੋਲ ਬਟੇਰ ਮਿਲਦੇ ਨੇ
ਹਾਂਜੀ, ਬਟੇਰ ਵੀ ਅਸੀਂ ਦਿੰਦੇ ਹਾਂ ਜਿਵੇਂ ਡਿਮਾਂਡ ਦੇ ਉੱਤੇ, ਅੱਧਾ ਕਿਲੋ ਕਿਲੋ, ਉਦੋਂ ਫਿਰ ਨਾਲ ਹੀ ਮੌਕੇ 'ਤੇ ਘਰੋਂ ਵੱਢ ਕੇ ਫਿਰ ਦੇ ਦਿੰਦੇ ਉਹਨਾਂ ਨੂੰ।
ਡਿਮਾਂਡ ਤੇ? ਅੱਛਾ ਜੀ, ਵਾਹ ਜੀ ਵਾਹ।
ਹੁਣ ਵੀ ਸਾਡੇ ਬਟੇਰ ਆ ਜਿਹੜੇ ਨਿਕਲ ਚੁੱਕੇ ਸੀ ਇੱਕ ਯੂਨੀਵਰਸਿਟੀ ਮੇਲੇ ਦੇ ਉੱਤੇ ਅਤੇ ਜਗਰਾਉਂ ਘੋੜਿਆਂ ਦੀ ਮੰਡੀ ਲੱਗੀ ਸੀ, ਅਤੇ ਹੁਣ ਅਸੀਂ ਸੌ ਅੱਜ ਸਾਡੇ ਕੋਲ ਪੀਸ ਆ ਰਿਹਾ ਅਤੇ ਦੁਬਾਰਾ ਅਸੀਂ ਉਹਨਾਂ ਨੂੰ ਵੀ ਹੁਣ ਡਿਮਾਂਡ ਦੇ ਹਿਸਾਬ ਨਾਲ ਵੱਢ ਕੇ ਦੇ ਰਹੇ ਹਾਂ, ਕਿਉਂਕਿ ਉਹ ਮਹਿੰਗਾ ਤਿੰਨ ਹਜ਼ਾਰ ਰੁਪਏ ਕਿਲੋ ਆ ਉਹ, ਤਿੰਨ ਹਜ਼ਾਰ ਰੁਪਏ ਕਿਲੋ ਬਟੇਰ, ਇਸ ਕਰਕੇ ਉਹਨੂੰ ਫਿਰ ਡਿਮਾਂਡ ਦੇ ਉੱਤੇ ਅਤੇ ਤਿਆਰ ਕਰੀਦਾ।
ਅੱਛਾ ਜੀ, ਹੂੰ, ਅੱਛਾ ਜੀ, ਕਿਆ ਬਾਤ ਹੈ ਭਾਜੀ, ਕਿਆ ਬਾਤ। ਅੱਛਾ, ਤਿੰਨ ਹਜ਼ਾਰ ਨੂੰ ਕਿਲੋ, ਵਾਹ ਜੀ ਵਾਹ। ਅੱਛਾ, ਤੁਸੀਂ ਉਹ ਗੱਲ ਕਹੀ ਸੀ ਕਿ ਵੀ ਇਹ ਜਿਹੜੇ ਬਟੇਰ ਖਾਣ ਵਾਲੇ ਲਈ ਬੰਦੇ ਉਹ ਖਾਸ ਹੁੰਦੇ ਨੇ, ਸ਼ੌਕੀਨ ਬੰਦੇ।
ਹਾਂਜੀ ਹਾਂਜੀ ਹਾਂ, ਸ਼ੌਕੀਨ ਬੰਦੇ, ਬਸ ਸ਼ੌਕੀਨ ਉਹ ਘੋੜਿਆਂ ਵਾਲੇ ਅਤੇ ਜਾਂ ਹੋਰ ਸ਼ੌਂਕ ਵਾਲੇ ਜਿਹੜੇ ਬੰਦੇ ਸ਼ੌਂਕ ਰੱਖਦੇ ਆ, ਅਤੇ ਜਿਹੜੇ ਸ਼ੌਂਕੀ ਬੰਦਾ, ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾ, ਉਹ ਫਿਰ ਤਿੰਨ ਹਜ਼ਾਰ ਨਹੀਂ ਦੇਖਦੇ, ਅਗਲੇ ਨੂੰ ਸ਼ੌਂਕ ਪੂਰਾ ਕਰਨਾ ਹੁੰਦਾ।
ਭਈ ਉਹ ਕਿਹੜੇ ਸ਼ੌਕੀਨ ਹੁੰਦੇ ਨੇ? ਹਾਂ, ਵਾਹ ਜੀ ਵਾਹ। ਲੈ ਬਾਈ ਜੀ, ਹੁਣ ਨਾ ਜਦੋਂ ਤੁਹਾਡੇ ਬਟੇਰ ਆਉਣੇ ਨੇ ਨਾ ਅਗਲੀ ਵੀਡੀਓ ਦੇ ਵਿੱਚ, ਜਦੋਂ ਅਸੀਂ ਤੁਹਾਡਾ ਅਚਾਰ ਬਣਾਉਣਾ ਆਉਣਾ ਨਾ, ਤੁਸੀਂ ਬਣਾਉਣਾ ਆ, ਉਦੋਂ ਅਸੀਂ ਤੁਹਾਡਾ ਬਟੇਰ ਜ਼ਰੂਰ ਖਾ ਕੇ ਜਾਣਾ ਜੀ।
ਹਾਂਜੀ ਹਾਂ, ਸਾਡੇ ਹੁਣ ਸ਼ੌਕੀਨ ਬੰਦੇ ਆ ਜਿਹੜੇ ਜਸਪਾਲਾਂ ਤੋਂ ਦੋਸਤ ਨੇ,
ਅੱਛਾ ਜੀ,
ਮੁੰਡਾ ਇੱਕ ਬਾਹਰੋਂ ਵੀ ਆਇਆ, ਉਹ ਸਪੈਸ਼ਲ ਸਾਡੇ ਉੱਥੋਂ ਇੱਥੇ ਖਾਣ ਆ ਰਹੇ ਆ, ਇੱਥੇ ਖਾਣਾ ਖਾ, ਉਹ ਸਾਨੂੰ ਕਹਿੰਦੇ ਨਜ਼ਾਰਾ ਆਉਂਦਾ।
ਅੱਛਾ ਜੀ, ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਪਰ ਸਾਨੂੰ ਇੱਕ ਦਿਨ ਬਿਨਾਂ ਦੱਸੇ ਅਸੀਂ ਸਾਰੇ ਬਿਜੀ ਸੀ, ਪਰ ਸਾਡੇ ਤੋਂ ਪ੍ਰੋਪਰ ਉਹਨਾਂ ਦੀ ਸੇਵਾ ਨਹੀਂ ਹੋਈ।
ਹਾਂਜੀ,
ਹੁਣ ਅਗਲੀ ਵਾਰ ਜਦੋਂ ਸੱਦਣਾ ਉਹਨਾਂ ਨੂੰ, ਅਸੀਂ ਸਪੈਸ਼ਲ ਤਰੀਕੇ ਨਾਲ ਸੇਵਾ ਕਰਾਂਗੇ ਉਹਨਾਂ ਦੀ।
ਵਾਹ ਜੀ ਵਾਹ, ਕਿਆ ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ। ਅੱਛਾ ਭਾਜੀ, ਹੁਣ ਹੋ ਗਿਆ ਤੇਲ ਆਪਣਾ ਜੀ?
ਹਾਂਜੀ, ਤੇਲ ਹੋ ਗਿਆ ਜੀ।
ਕਿਆ ਬਾਤ ਹੈ ਜੀ। ਤੇ ਲਓ ਜੀ, ਇਹ 'ਚ ਹੋ ਗਿਆ ਤੇਲ ਆਪਣਾ ਰੈਡੀ। ਤੇ ਬਾਈ ਹੁਣ ਕੀ ਪਾਉਣਾ ਇਹਦੇ ਵਿੱਚ ਆਪਾਂ?
ਪਿਆਜ਼ ਪਿਆਜ਼ ਜੀ।
ਪਿਆਜ਼। ਤੇ ਬਾਈ ਕਿਲੋ ਮਟਨ 'ਚ ਕਿੰਨਾ ਪਿਆਜ਼ ਪੈ ਜਾਂਦਾ ਭਾਜੀ?
ਕਿਲੋ ਮਟਨ ਦੇ ਵਿੱਚ ਹਾਂਜੀ।
ਪੰਜ ਸੌ ਗ੍ਰਾਮ ਪੈ ਜਾਂਦਾ ਜੀ।
ਅੱਧਾ ਕਿਲੋ ਪਿਆਜ਼ ਪਾ ਲੈਂਦੇ ਹੋ।
ਹਾਂਜੀ, ਅੱਧੇ ਕਿਲੋ ਪਿਆਜ਼।
ਵਾਹ ਜੀ ਵਾਹ, ਬਹੁਤ ਵਧੀਆ ਜੀ। ਅੱਛਾ, ਸਾਰਾ ਮਸਾਲੇ ਮਸੂਲੇ ਤੁਸੀਂ ਇਹਨਾਂ ਵਿੱਚ ਹੀ ਐਡ ਕਰਦੇ ਬਣਾਉਂਦੇ ਹੋ, ਹਨਾ, ਕੁੱਜਿਆਂ 'ਚ ਹੀ, ਵੀ ਜਿਹੜਾ ਉਹਦੇ ਵਿੱਚ ਫਲੇਵਰ ਜਿਹੜਾ ਉਹ ਪਹਿਲਾਂ ਹੀ ਉਹਦੇ ਵਿੱਚ ਐਡ ਆ ਜਾਵੇ।
ਹਾਂਜੀ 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 ਸਾਰਾ ਕੁਛ ਇਹਦੇ 'ਚ
ਆਹ
ਵਾਹ ਜੀ ਵਾਹ।
ਤਿਆਰ ਕਰ।
ਮਾੜਾ ਕੁ ਹਿਲਾ ਦਈਦਾ ਲੱਕੜ ਦੇ ਚਮਚੇ ਨਾਲ।
ਅੱਛਾ ਜੀ, ਕੀ ਬਾਤ ਹੈ।
ਹੁਣ ਅਸੀਂ ਇਹਦੇ ਵਿੱਚ ਸਾਰਾ ਕੁਝ ਐਡ ਕਰ ਦੇਣਾ।
ਅੱਛਾ, ਲੱਕੜ ਦਾ ਚਮਚਾ ਵੀ ਤੁਸੀਂ ਲੱਕੜ ਦਾ ਯੂਜ਼ ਕਰ ਰਹੇ ਹੋ?
ਆਹ ਨਾਲ ਟਮਾਟਰ ਜੀ।
ਹਾਂਜੀ, ਲੱਕੜ ਦਾ ਚਮਚਾ ਜੀ।
ਅੱਛਾ ਜੀ, ਕੀ ਬਾਤ ਹੈ ਜੀ, ਵਾਹ ਜੀ ਵਾਹ। ਟਮਾਟਰ ਆ ਗਿਆ ਨਾਲ। ਅੱਛਾ, ਬਣਾਉਂਦੇ ਤੁਸੀਂ ਸਾਰਾ ਫਰੈਸ਼ ਹੀ ਹੋ ਨਾ?
ਹਾਂਜੀ, ਫਰੈਸ਼।
ਅੱਛਾ, ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਤੁਸੀਂ ਇੱਥੇ ਖਾਣ ਵਾਸਤੇ ਆਉਣਾ, ਇਹ ਨਹੀਂ ਹੈਗਾ ਵੀ ਤੁਹਾਨੂੰ ਦੋ ਮਿੰਟ 'ਚ ਤੁਹਾਨੂੰ ਬਣੀ ਚੀਜ਼ ਮਿਲ ਜੂ। ਜੇ ਬਣੀ ਚੀਜ਼ ਮਿਲ ਚਾਹੀਦੀ ਆ ਤੇ ਫਿਰ ਤੁਹਾਨੂੰ ਪਹਿਲਾਂ ਆਰਡਰ ਕਰਨਾ ਪੈਣਾ ਭਾਜੀ, ਹਨਾ?
ਆਰਡਰ ਕਰਨਾ ਪਊਗਾ ਜੀ। ਹਾਂਜੀ ਹਾਂਜੀ
ਤੇ ਅਦਰਵਾਈਜ਼ ਜੇ ਸਾਡੇ ਵਾਂਗੂ ਤੁਸੀਂ ਚੱਲ ਕੇ ਆ ਗਏ ਤਾਂ ਤੁਹਾਨੂੰ ਚਾਰ ਘੰਟੇ ਵੇਟ ਕਰਨੀ ਪੈਣੀ ਆ।
ਹਾਂ, ਚਾਰ ਘੰਟੇ ਵੇਟ ਕਰਨੀ ਪਊਗੀ।
ਆਹ ਆਹ ਹੋ ਗਿਆ ਅਦਰਕ ਲਸਣ ਦਾ ਪੇਸਟ ਜੀ,
ਕੀ ਬਾਤ ਹੈ ਜੀ। ਅੱਛਾ ਜੀ, ਕੀ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ।
ਇਹ ਵੀ ਮੜਕਿਆਂ 'ਚ ਪਾ ਕੇ ਰੱਖੀ ਹੈ।
ਅੱਛਾ, ਬਹੁਤ ਵਧੀਆ ਭਾਜੀ। ਅੱਜ ਇੱਕ ਐਸਾ ਯੂਨੀਕ ਫਲੇਵਰ ਤੁਹਾਨੂੰ ਪਿੰਡਾਂ ਦਾ ਦਿਖਾ ਰਹੇ ਆ।
ਆਹ ਆ ਗਈ ਹਰੀ ਮਿਰਚ ਜੀ,
ਕੀ ਬਾਤ ਹੈ ਭਾਜੀ।
ਹਰੀ ਮਿਰਚ ਇੱਦਾਂ ਕਰਨਾ।
ਇਹ ਮੜਕੇ 'ਚ ਪਾਉਣੀ।
ਅੱਛਾ, ਬਹੁਤ ਵਧੀਆ ਬੱਚੇ। ਦੇਸੀ ਤੰਦੂਰ, ਉਹਦੇ ਉੱਤੇ ਮਟਕਾ, ਜਿਹਨੂੰ ਇਹਨੂੰ ਕਹਿ ਲਈਏ ਆਪਾਂ, ਇਹ ਪੂਰੀ ਪੌਣੀ ਆ।
ਆਹ ਇੱਕ ਲਸਣ ਦੀ ਪੋਥੀ, ਹਾਂਜੀ ਪੂਰੀ ਪਾਉਣੀ।
ਵਾਹ ਜੀ ਵਾਹ।
ਠੀਕ ਹੈ ਜੀ। ਹੁਣ ਆ ਗਿਆ
ਭਾਜੀ, ਮਸਾਲੇ ਕਿਹੜੇ ਕਿਹੜੇ ਆ?
ਨਮਕ।
ਨਮਕ, ਆਪਣੇ ਘਰ ਦੇ ਘਰ ਦੇ ਮਸਾਲੇ ਜੀ।
ਨਮਕ। ਵਾਹ ਜੀ ਵਾਹ,
ਆਹ ਨਮਕ ਆ ਗਿਆ ਤੇ ਆਹ ਦੇਗੀ ਮਿਰਚ
ਵਾਹ ਜੀ ਵਾਹ। ਦੇਗੀ ਮਿਰਚ ਕਾ ਤੜਕਾ, ਅੰਗ ਅੰਗ ਭੜਕਾ।
ਤੇ ਆਹ ਹਲਦੀ।
ਵਾਹ ਜੀ ਵਾਹ। ਅੱਛਾ, ਮਸਾਲੇ ਸਾਰੇ ਸੇਮ ਹੀ ਆ ਨਾ? ਤੇ ਆਹ ਖੜੇ ਮਸਾਲੇ ਪਾਤੇ।
ਹਾਂਜੀ ਸੇਮ ਹੀ ਹੈ। ਹਾਂਜੀ,
ਇਹ ਆ ਗਈ ਮੇਥੀ।
ਆਹ ਮੇਥੀ,
ਵਾਹ ਜੀ ਵਾਹ।
ਆਹ ਆ ਗਈ ਕਾਲੀ ਮਿਰਚ ਹਲਕੀ ਜੀ, ਇਹ ਵੀ ਆਪਦੀਆਂ ਪਸਾਈਆਂ ਹੋਈਆਂ ਜੀ।
ਓਹ ਵਾਹ ਜੀ, ਓਕੇ ਜੀ।
ਇਹ ਹਲਕੀ ਹੀ ਪਾਉਣੀ, ਜ਼ਿਆਦਾ ਨਹੀਂ ਪਾਉਣੀ।
ਹੂੰ
ਆਹ ਆ ਗਿਆ ਗਰਮ ਮਸਾਲਾ, ਇਹ ਵੀ ਆਪਦਾ ਅਸੀਂ ਬਣਾਇਆ ਹੋਇਆ, ਸਾਡੇ ਆਪ
ਸਾਰਾ ਮਤਲਬ ਮਸਾਲੇ ਤੁਹਾਡੇ ਸਾਰੇ ਆਪਣੇ ਪ੍ਰਿਪਰੇਸ਼ਨ ਆ।
ਹਾਂ,
ਸਾਡੇ ਆਪ ਦੇ ਰੈਡੀ ਕੀਤੇ ਸਾਰੇ।
ਕੀ ਬਾਤ ਹੈ ਭਾਜੀ। ਕਿੱਥੋਂ ਇਹ ਦਿਮਾਗ 'ਚ ਕਿੱਥੋਂ ਆਈ ਇਹ ਚੀਜ਼ ਵੀ ਇੱਕ ਇਸੇ ਤਰੀਕੇ ਦੇ ਨਾਲ ਇੱਕ ਦੇਸੀ ਸਟਾਈਲ ਨਾਲ ਬਣਾਈ ਆਪਾਂ ਇਹਨੂੰ?
ਹੁਣ
ਅਸੀਂ ਖੁਦ ਸਪੋਰਟਸਮੈਨ ਰਹੇ ਹਾਂ ਅਤੇ ਜਿੰਨਾ ਚਿਰ ਆਰਮੀ 'ਚ ਰਹੇ ਹਾਂ ਅਸੀਂ, ਉਹ ਟੋਟਲ ਤਕਰੀਬਨ ਛੇ ਦੇ ਛੇ ਦਿਨ ਹੀ ਮੀਟ ਖਾਂਦੇ ਰਹੇ ਹਾਂ ਅਸੀਂ।
ਅੱਛਾ ਜੀ ਜੀ। ਅੱਛਾ ਜੀ,
ਅਤੇ ਮੈਂ ਕਿਹਾ ਬਾਕੀ ਜਿਹੜੇ ਹੁਣ ਨੌਜਵਾਨ ਇੱਥੇ ਬੜੇ ਕਮਜ਼ੋਰ ਹੁੰਦੇ ਜਾ ਰਹੇ ਆ, ਜੱਟਾਂ ਦੇ ਮੁੰਡੇ ਬਹੁਤ, ਉਹ ਪਰਦੇਸੀ ਦੇ ਮੁੰਡੇ ਕੁੱਟੀ ਜਾਂਦੇ ਉਹਨਾਂ ਨੂੰ। ਮੈਂ ਕਿਹਾ ਵੀ ਤਕੜੇ ਕਰੀਏ ਮੁੰਡਿਆਂ ਨੂੰ।
ਕੁੱਟੀ ਜਾਂਦੇ ਆ। ਕੀ ਬਾਤ ਹੈ ਜੀ।
ਆ ਠੀਕ ਹੈ ਜੀ।
ਆਹ ਪਰਦੇਸੀਆਂ ਵਾਲੀ ਗੱਲ ਤੁਸੀਂ ਗੱਲ ਚੱਕੀ ਵੀ ਜੇ ਕੁਝ ਚੰਗਾ ਖਾਵਾਂਗੇ ਤਾਂ ਤਾਈਓ ਕੁਝ ਤਾਕਤ ਆਊ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਬਾਈ ਅੱਛਾ, ਇੱਕ ਤਾਂ ਤੁਸੀਂ ਮਟਨ ਬਣਾਉਂਦੇ ਹੋ, ਦੂਜਾ ਬਣਾਉਂਦੇ ਹੋ ਤੁਸੀਂ ਮੁਰਗਾ।
ਹਾਂਜੀ ਹਾਂਜੀ
ਦੇਸੀ
ਮੁਰਗਾ ਦੇਸੀ?
ਦੇਸੀ ਮੁਰਗਾ, ਦੇਸੀ ਮੁਰਗੇ ਸਾਡੇ ਕੋਲ ਬੈਠੇ ਆ ਸਾਹਮਣੇ ਫਾਰਮ ਦੇ ਉੱਤੇ ਹੀ, ਅਤੇ ਡਿਮਾਂਡ ਦੇ ਹਿਸਾਬ ਨਾਲ ਕੱਢ ਲੈਣਾ।
ਅੱਛਾ ਜੀ, ਫਾਰਮ ਤੇ।
ਆਹ ਮਟਨ ਹੋਗਾ ਜੀ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਤੇ ਮਟਨ ਹੀ ਬਾਈ ਫਰੈਸ਼ ਤੁਸੀਂ ਮੰਗਾਉਂਦੇ ਹੋ?
ਹਾਂ, ਫਰੈਸ਼ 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 ਜੀ, ਕੋਲੇ ਖੜ੍ਹ ਕੇ ਵਢਾ ਕੇ ਲਈਦਾ ਜੀ।
ਅੱਛਾ ਜੀ, ਜਲਦੀ ਇਹ ਕਰ ਦੇਣ, ਫਿਰ ਤੁਹਾਨੂੰ ਮੁਰਗੇ ਦਿਖਾਈਏ ਜਿਹੜੇ ਇੱਥੇ ਇਹਨਾਂ ਨੇ ਮੁਰਗੇ ਰੱਖੇ ਹੋਏ ਨੇ।
ਹਾਂਜੀ ਹਾਂਜੀ
ਤੇ ਬਾਈ ਤੁਹਾਡਾ ਸ਼ੌਂਕ ਸੀਗਾ, ਤੁਹਾਡੀ ਤੁਸੀਂ ਪਹਿਲਾਂ ਕੁੱਤਿਆਂ ਦਾ ਵੀ ਤੁਹਾਡਾ ਰੱਖੇ ਸੀ ਤੁਸੀਂ, ਹੈ ਨਾ?
ਹਾਂ, ਇਹ ਕੁੱਤਿਆਂ ਦੇ ਵਿੱਚ ਵੀ ਸਾਡਾ ਪੂਰਾ ਸ਼ੌਂਕ ਸੀ, ਨਾਂ ਰੱਖਿਆ।
ਹਾਂ, ਤੁਹਾਡੇ ਤੁਹਾਡਾ ਬੇਟਾ ਵੀ ਕਬੱਡੀ ਦਾ ਬਹੁਤ ਤਗੜਾ ਪਲੇਅਰ ਰਿਹਾ ਰਹਿ ਚੁੱਕਿਆ ਸੀ, ਹੈ ਨਾ?
ਹਾਂ, ਇਹ ਕਰਤਾ ਕਰਤਾ ਮੋਹੀ ਕਰਕੇ ਮਸ਼ਹੂਰ ਸੀ।
ਹਾਂਜੀ।
ਹਾਂਜੀ
ਤੇ ਬਾਈ ਇਹ ਜਦੋਂ ਤੁਸੀਂ ਫਿਰ ਇਹ ਇਹ ਜਿਹੜੀ ਚੀਜ਼ ਬਣਾਉਣ ਦਾ ਸ਼ੌਂਕ ਕਿੱਧਰ ਆ ਗਿਆ ਵੀ ਆਪਾਂ ਹੁਣ ਇਹਨੂੰ ਇੱਕ ਕਮਰਸ਼ੀਅਲਾਈਜ਼ ਕਰੀਏ?
ਹਾਂਜੀ, ਵੇ ਮੁੰਡੇ ਬਾਹਰ ਜਾਣ ਨੂੰ ਫਿਰਦੇ ਸੀ, ਇਹ ਬਾਹਰ ਦੀਆਂ ਗੱਲਾਂ ਕਰਦੇ ਸੀ, ਬਾਹਰ ਜਾਣਾ ਸੀ, ਉਹ ਕਰਨਾ।
ਅੱਛਾ ਅੱਛਾ ਜੀ,
ਮੈਂ ਕਿਹਾ ਯਾਰ ਕਿਉਂ ਪੈਸੇ ਖਰਾਬ ਕਰੋਗੇ ਤੁਸੀਂ, ਬਾਹਰ ਜਾ ਕੇ ਵੀ ਧੱਕੇ ਖਾਓਗੇ, ਮਿਹਨਤ ਕਰੋਗੇ, ਅਗਲੇ ਦੇ ਅੰਡਰ ਕੰਮ ਕਰੋਗੇ, ਇੱਥੇ ਤੁਸੀਂ ਆਪਣਾ ਕੰਮ ਸ਼ੁਰੂ ਕਰੋ।
ਅੱਛਾ, ਵਾਹ ਜੀ ਵਾਹ,
ਅਤੇ ਗਾਈਡ ਮੈਂ ਤੁਹਾਨੂੰ ਕਰ ਦਿੰਦਾ ਸਾਰਾ ਕੁਛ।
ਕੀ ਬਾਤ ਹੈ ਜੀ।
ਅਤੇ ਗਾਈਡ ਕੀਤਾ ਅਸੀਂ ਹੌਲੀ ਹੌਲੀ ਗਾਈਡ ਲਾਈਨ ਲੈ ਕੇ ਜਿਹੜੀ ਬੇਸਿਕ ਸਾਡੀ ਖਤਮ ਹੋ ਗਈ।
ਅੱਛਾ ਜੀ, ਹੂੰ,
ਹੁਣ ਟੋਟਲ ਅਸੀਂ ਜਿਹੜਾ ਪ੍ਰੋਫੈਸ਼ਨਲ ਤਰੀਕੇ ਨਾਲ, ਅਤੇ ਹੁਣ ਕਿਸੇ ਦਾ ਕੋਈ ਸਾਨੂੰ ਸ਼ਿਕਾਇਤ ਨਹੀਂ ਆਊਗੀ ਨਮਕ ਘੱਟ ਜਾਂ ਵੱਧ। ਪੂਰਾ ਸਾਡਾ ਕੰਡਾ ਰੱਖਿਆ, ਤੋਲ ਕੇ ਪਾਉਣਾ ਸਾਰਾ ਕੁਛ ਅਸੀਂ ਪਾਉਣਾ।
ਅੱਛਾ ਜੀ,
ਹਾਂਜੀ, ਪੰਜ ਕਿਲੋ ਕਿੰਨਾ ਪੈਂਦਾ, ਦੋ ਕਿਲੋ ਕਿੰਨਾ ਪੈਂਦਾ, ਤੋਲ ਤੋਲ ਕੇ ਪਾਈਦਾ ਹੁੰਦਾ ਸਾਰਾ ਕੁਛ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਆਹ ਦੇਖੋ, ਮਸਾਲੇ ਰਚ ਗਏ ਚਿਕਨ ਦੇ ਵਿੱਚ।
ਹਾਂਜੀ, ਹੂੰ,
ਹੁਣ ਅਸੀਂ ਪਾਉਣਾ ਪਾਣੀ।
ਕਿਆ ਬਾਤ ਹੈ ਭਾਜੀ।
ਇਹ ਹੈਗਾ ਵਾ ਡੇਢ ਲੀਟਰ ਪਾਣੀ।
ਠੀਕ ਹੈ ਜੀ,
ਇਹ ਕਿਲੋ ਮਾਲ ਤਿਆਰ ਹੋ ਜਾਣਾ।
ਕਿਲੋ ਬਾਲ ਹੋ ਗਿਆ ਯਾਰ, ਬਹੁਤ ਵਧੀਆ।
ਹਾਂਜੀ, ਹੁਣ ਇਹਨੂੰ
ਇਹ ਹੁਣ ਚਾਰ ਘੰਟੇ ਚੱਲਣਾ ਜੀ।
ਇਹ ਹੁਣ ਚਾਰ ਘੰਟੇ ਵੇਟ ਕਰਨੀ ਪੈਣੀ।
ਹਾਂਜੀ,
ਚਾਰ ਘੰਟੇ ਵੇਟ ਕਰਨੀ ਪੈਣੀ, ਚਾਰ ਘੰਟੇ ਹੋ ਗਏ।
ਅੱਛਾ ਜੀ, ਵਾਹ ਜੀ ਵਾਹ। ਤੇ ਇਹਨੂੰ ਹੁਣ ਚਾਰ ਘੰਟੇ ਲਈ ਵੇਟ।
ਚਾਰ ਘੰਟੇ ਜੀ।
ਤੇ ਹੁਣ ਆਪਾਂ ਜਦ ਤੱਕ ਚਾਰ ਘੰਟੇ ਵੇਟ ਇਹ ਕਰਦੇ ਆ ਬਣਦਾ, ਤੇ ਤਦ ਤੱਕ ਆਪਾਂ ਹੁਣ ਫਾਰਮ ਵਾਲੇ ਪਾਸੇ ਗੇੜਾ ਮਾਰੀਏ, ਹਨਾ?
ਹਾਂਜੀ ਹਾਂਜੀ ਹਾਂਜੀ।
ਓਕੇ ਜੀ। ਹਾਂਜੀ ਬਾਈ ਜੀ, ਇਹ ਆ ਜੀ ਬਾਈ ਹੁਣਾਂ ਦਾ ਫਾਰਮ ਤੇ ਇੱਥੇ ਮੁਰਗੇ ਰੱਖੇ ਹੋਏ ਨੇ ਬਾਈ ਹੁਣਾਂ ਨੇ। ਤੇ ਬਾਈ ਜੀ ਹੁਣ ਆਹ ਦੱਸੋ ਕਿਹੜਾ ਨਸਲ ਦਾ ਦੇਸੀ ਮੁਰਗਾ ਜੀ?
ਇਹ ਪਿਓਰ ਦੇਸੀ ਮੁਰਗਾ ਇਹ, ਅਤੇ ਇਸ ਨੂੰ ਘੱਟੋ ਘੱਟ ਡੇਢ ਘੰਟਾ ਬਣਨ ਨੂੰ ਲੱਗਦਾ, ਡੇਢ ਘੰਟਾ।
ਅੱਛਾ ਜੀ, ਡੇਢ ਘੰਟਾ। ਤੇ ਕਿੰਨੇ ਕਿਲੋ ਦਾ ਹੋਊਗਾ ਭਾਜੀ ਇਹ?
ਇਹ ਘੱਟੋ ਘੱਟ ਢਾਈ ਕਿਲੋ ਦਾ ਜੀ, ਢਾਈ ਕਿਲੋ ਦਾ।
ਢਾਈ ਕਿਲੋ ਦਾ। ਕਿਆ ਬਾਤ ਹੈ ਭਾਜੀ। ਤੇ ਅੱਜ ਮੈਨੂੰ ਲੱਗਦਾ ਡਰਦਾ ਵੀ ਤਾਂ ਹੀ ਹੋਣਾ ਇਹ।
ਹਾਂਜੀ, ਡੇਢ ਘੰਟੇ ਬਣਦਾ ਇਹ ਦੇਖੋ।
ਕਿਆ ਬਾਤ ਹੈ ਭਾਜੀ। ਤੇ ਵਾਹਵਾ ਇਹ ਤਗੜਾ ਮੁਰਗਾ ਰੱਖਿਆ ਹੋਇਆ ਇੱਥੇ ਹੈ।
ਹਾਂਜੀ ਹਾਂਜੀ।
ਅੱਛਾ, ਮੁਰਗ ਮਤਲਬ ਮੁਰਗਾ ਤੁਸੀਂ ਬਾਹਰੋਂ ਨਹੀਂ ਲੈਂਦੇ?
ਨਹੀਂ ਨਹੀਂ, ਆਪਣੇ ਸਾਰੇ ਇੱਥੋਂ ਜਿਹੜੇ ਲਿਆਉਣੇ ਵੀ ਅਸੀਂ ਪਿੰਡਾਂ 'ਚ ਸਾਨੂੰ ਖਰੀਦ ਕੇ ਦੇਸੀ ਲਿਆਉਣੇ, ਜਿਹੜੇ ਰੂੜੀ ਮਾਰਕ ਹੁੰਦੇ ਉਹ ਲੈ ਲਈਦਾ।
ਹਾਂ। ਅੱਛਾ, ਤੇ ਜਿਹੜੇ ਉਹ ਬ੍ਰੋਇਲਰ ਵਗੈਰਾ ਹੋਏ ਉਹ ਕਿਤੇ ਜੇ ਇਹਨੂੰ ਲੋੜ ਆ?
ਬਾਕੀ ਜਿਹੜੇ ਉਹ ਫਾਰਮਾਂ ਵਾਲੇ ਆ ਜਿਹੜੇ, ਉਹ ਅਸੀਂ ਫਾਰਮ ਤੋਂ ਲਿਆ ਕੇ ਫਿਰ ਵੇਚ ਦਿੰਦੇ ਹਾਂ।
ਅੱਛਾ, ਮਤਲਬ ਉਹ ਵੀ ਜੋ ਕਿ ਡਿਮਾਂਡ ਕਰਦਾ ਵੀ ਇਹਨੂੰ ਫਾਰਮ ਵਾਲਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਵਾਹ ਜੀ ਵਾਹ, ਬਹੁਤ ਵਧੀਆ। ਓਕੇ, ਸਾਰੇ ਤੁਹਾਡੇ ਦੇਸੀ ਮੁਰਗੇ ਹੀ ਤੁਸੀਂ ਕਰਦੇ ਹੋ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਹਾਂਜੀ ਬਾਈ ਜੀ, ਬਾਈ ਜੀ ਹੁਣ ਇਹਨੂੰ ਕਿੰਨਾ ਕੁ ਟਾਈਮ ਲੱਗਣਾ? ਹੁਣ ਕਾਫੀ ਟਾਈਮ ਹੋ ਗਿਆ ਆਪਾਂ ਨੂੰ, ਤਿੰਨ ਚਾਰ ਘੰਟੇ ਹੋ ਗਏ ਵੇਟ ਕਰਦੇ ਨੂੰ ਇਹਦੀ।
ਹਾਂਜੀ। ਹੁਣ ਚਾਰ ਘੰਟੇ ਹੋ ਗਏ, ਤਿਆਰ ਹੋ ਗਿਆ ਇਹ।
ਅੱਛਾ ਭਾਜੀ, ਚਾਰ ਘੰਟੇ ਐਗਜ਼ੈਕਟ ਲੱਗਦੇ ਆ ਜਾਂ ਕਿ ਥੋੜਾ ਬੜਾ ਟਾਈਮ ਵੱਧ ਘੱਟ ਵੀ ਜਾਂਦਾ?
ਹਾਂਜੀ, ਹਾਂ, ਵੀਹ ਵੀਹ ਮਿੰਟ ਵਿੱਚ ਮੈਂ ਵੱਧ ਵੀ ਲੈ ਜਾਂਦੇ ਆ, ਸਾਢੇ
ਵੱਧ ਵੀ ਲੱਗ ਜਾਂਦਾ, ਸਾਢੇ ਚਾਰ ਵੀ ਹੋ ਜਾਂਦਾ।
ਅੱਛਾ, ਹੁਣ ਹੁਣ ਤੁਸੀਂ ਇਹਨੂੰ ਚੈੱਕ ਕਰ ਲਿਆ ਮੀਟ ਨੂੰ?
ਚਾਰ ਵਜੇ। ਹਾਂ, ਚੈੱਕ ਕੀਤਾ ਹੈ ਹੁਣ, ਅਤੇ ਹੁਣ ਤੁਹਾਨੂੰ ਅਸੀਂ ਪਾ ਕੇ ਦਿਖਾਉਂਦੇ ਵੀ ਕਿੱਦਾਂ ਦੂਜੇ 'ਚ ਸ਼ੁੱਧ।
ਅੱਛਾ, ਬਿਲਕੁਲ ਭਾਜੀ, ਬਿਲਕੁਲ। ਤੁਸੀਂ ਭਾਜੀ ਪਲੀਜ਼ ਮੈਨੂੰ ਜਿਹੜਾ ਸਾਡੇ ਕੁੱਜੇ 'ਚ ਕਰੋ ਰੈਡੀ ਇਹਨੂੰ, ਤੇ ਆਪਾਂ ਟੇਸਟ ਕਰੀਏ ਭਾਜੀ।
ਹਾਂਜੀ, ਠੀਕ ਹੈ ਜੀ।
ਭਾਜੀ ਆਹ ਲਓ ਜੀ, ਹੋ ਗਿਆ ਰੈਡੀ। ਤੇ ਭਾਜੀ ਹੁਣ ਆਕਰ ਦਿਖਾਓ ਜਰਾ ਕੱਢ ਕੇ ਵੀ ਚੈੱਕ ਕਰਾਓ ਜਰਾ ਰੰਗਤ ਇਹਦੀ। ਓਏ ਹੋਏ ਹੋਏ ਭਾਜੀ, ਕਿਆ ਬਾਤ ਹੈ। ਉਧਰ ਮੁਰਗਾ ਵਾਜਾ ਮਾਰਨ ਡਿਆ, ਭਾਈ ਸਾਹਿਬ ਵੇਟ ਕਰ ਲਾ, ਨਰਾਤੇ ਮੁੱਕਣ ਵਾਲੇ ਨੇ, ਇਹ ਨਾ ਹੋਵੇ ਆਵਾਜ਼ ਪਹਿਲੇ ਨੰਬਰ ਤੇ ਵਾਰੀ ਤੇਰੀ ਆਵੇ। ਕਿਉਂ ਬਾਬਾ ਜੀ?
ਬਸ ਸਹੀ ਗੱਲ ਹੈ।
ਤੇ ਅੱਛਾ, ਇਹਦੇ ਵਿੱਚ ਬਣਾ ਕੇ ਫਿਰ ਤੁਸੀਂ ਸਰਵ ਐਵੇਂ ਕਰਨਾ ਨਾ?
ਹਾਂਜੀ, ਇਹਦੇ 'ਚ ਪੈਕ ਕਰਕੇ ਦੇਈਦਾ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ।
ਇਹਨੂੰ ਕੋਲਿਆਂ 'ਤੇ ਇਹਨੂੰ ਕੋਲਿਆਂ 'ਤੇ ਸਟੀਮ ਕਰ ਲਈਦਾ, ਗਰਮ ਕਰੀਦਾ ਥੋੜ੍ਹਾ ਕੁ ਟਾਈਮ, ਤੌੜੀ ਵੀ ਗਰਮ ਹੋ ਜਾਂਦੀ ਅੰਦਰਲਾ ਇਹ ਵੀ ਵਿੱਚ, ਫਿਰ ਮੱ ਬਟਰ ਬੁਟਰ ਦੇਸੀ ਘਿਓ ਪਾਈਦਾ ਨਾਲ।
ਅੱਛਾ, ਗਰਮ ਕਰੀਦਾ ਜਦੋਂ ਦੇਸੀ ਘਿਓ ਪਾਉਂਦੇ ਹੋ। ਕਿਆ ਬਾਤ ਹੈ ਭਾਜੀ,
ਆਹ ਹੈਗੀ ਚਾਂਪ,
ਵਾਹ ਜੀ ਵਾਹ। ਅੱਛਾ, ਗੱਲ ਇੱਕ ਇਹ ਵੀ ਆ ਵੀ ਸਿੰਪਲ ਤੁਹਾਡੇ ਮਸਾਲੇ, ਕੋਈ ਤੁਸੀਂ ਕੁਝ ਅਲੱਗ ਨਹੀਂ ਪਾਇਆ, ਘਰੇਲੂ ਮਸਾਲੇ ਜਿਹੜੇ ਆਪਣੇ ਨਾਰਮਲ ਬਣਦੇ ਭਾਜੀ।
ਨਾ ਕੋਈ ਫਾਲਤੂ ਨਹੀਂ ਪਾਉਣੀ। ਹਾਂਜੀ, ਨੋਰਮਲ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਫਿਰ ਇਹਨੂੰ ਕਿਵੇਂ ਭਾਜੀ ਵਜ਼ਨ ਕਿਵੇਂ ਕਰਦੇ ਹੋ ਇਹਨੂੰ?
ਆਹ ਤੌੜੀ ਰੈਡੀ। ਸਾਨੂੰ ਅੰਦਾਜ਼ਾ ਜੀ ਪੀਸਾਂ ਦਾ,
ਅੱਛਾ
ਇਸ ਦਾ ਅੰਦਾਜ਼ਾ ਪਹਿਲਾਂ ਕਰ ਕੱਚੇ ਦਾ ਕਰ ਲਈਦਾ,
ਕੱਚੇ ਜੋਕੇ ਹੁੰਦੇ ਆ।
ਅੱਛਾ ਜੀ,
ਕੱਚੇ ਪੀਸ ਜੋਖ ਕੇ ਫਿਰ ਪਤਾ ਲੱਗ ਜਾਂਦਾ ਸਾਨੂੰ।
ਵੀ ਕਿੰਨਾ ਕਿੰਨਾ ਹੈਗਾ ਉਹ?
ਹਾਂ, ਅੱਧਾ ਕਿਲੋ 'ਚ ਜਿਵੇਂ ਪੰਜ ਕੁ ਪੈਂਦੇ ਆ ਅਤੇ ਕਿਲੋ ਦੇ ਵਿੱਚ
ਅੱਛਾ
ਆਹ ਤੌੜੀ ਰੈਡੀ ਆ, ਕਿੱਲੋ ਵਾਲੀ ਹੈ ਜੀ।
ਬਾਰਾਂ ਕੁ ਪੈਂਦੇ।
ਹੈ ਤੌੜੀ ਡੇਢ ਕਿੱਲੋ ਦੀ, ਕਿੱਲੋ ਮਾਲ ਪਾਇਆ।
ਅੱਛਾ, ਥੋੜੀ ਅੱਛਾ ਕਿਲੋ ਵਾਲਾ ਪਾਤਾ ਇਹਦੇ ਵਿੱਚ ਆਪਾਂ।
ਹਾਂਜੀ,
ਕਿਆ ਬਾਤ ਹੈ ਭਾਜੀ। ਤੇ ਚਲੋ ਭਾਜੀ, ਹੁਣ ਵੇਟ ਨਹੀਂ ਹੋ ਰਹੀ ਤੇ ਹੁਣ ਸਾਨੂੰ ਦਿਓ, ਖਵਾਓ ਤੇ ਅਸੀਂ ਵੀ ਟੇਸਟ ਕਰੀਏ ਭਾਜੀ ਵੀ ਤੁਹਾਡਾ, ਕਿਉਂਕਿ ਤਾਰੀਫਾਂ ਬਹੁਤ ਸੁਣੀਆਂ ਨੇ ਤੇ ਅਸੀਂ ਚਾਹੁੰਦੇ ਵੀ ਹੁਣ ਇਹਦਾ ਟੇਸਟ ਜ਼ਰੂਰ ਕਰੀਏ ਜੀ।
ਹਾਂਜੀ, ਜ਼ਰੂਰ ਜ਼ਰੂਰ ਕਰੋ। ਚਲੋ ਅੱਜ
ਤੇ ਫਾਈਨਲੀ ਹੁਣ ਵਾਰੀ ਆ ਗਈ ਹੈ ਜੀ ਟੇਸਟਿੰਗ ਦੀ। ਟੇਸਟਿੰਗ ਦਾ ਤੁਹਾਨੂੰ ਪਤਾ ਸਭ ਤੋਂ ਵੱਡਾ ਪੁਆਇੰਟ ਹੁੰਦਾ ਸਾਡਾ। ਤੇ ਲਓ ਜੀ, ਇਹ ਸਾਡੇ ਕੋਲ ਆ ਗਿਆ ਜੀ ਕੁੱਜਾ, ਜਿਹਦੇ ਵਿੱਚ ਹੈਗਾ ਆ ਜੀ ਮਟਨ, ਤੇ ਮਟਨ ਖੁਸ਼ਬੂ ਬਹੁਤ ਪਿਆਰੀ ਆ ਰਹੀ ਹੈ ਇਹਦੇ ਵਿੱਚ। ਤੇ ਅੱਜ ਹੁਣ ਵਾਰੀ, ਹੁਣ ਯਾਰ ਕਿੱਦਾਂ ਖਾਣ ਦਾ ਇਹਨੂੰ, ਮੈਂ ਕਹਿੰਦਾ ਇਹਦੇ ਵਿੱਚ ਭਲ ਗਈ। ਕਿਉਂ ਭਾਜੀ? ਓਏ ਹੋਏ ਹੋਏ ਹੋਏ, ਗ੍ਰੇਵੀ ਚੈੱਕ ਕਰੋ ਯਾਰ ਤੁਸੀਂ ਇਹਦੇ ਵਿੱਚ। ਕਿਆ ਬਾਤ ਹੈ ਭਾਜੀ, ਮੈਨੂੰ ਲੱਗਦਾ ਬੱਕਰਾ ਢੀਠ ਹੈ ਥੋੜਾ ਜਿਹਾ। ਤੇ ਇਹਦੇ ਵਿੱਚ ਪੂਰੀ ਕੁਆਂਟੀਟੀ ਜਿਹੜੀ ਹੈ ਜੀ ਉਹ ਕਿਲੋ ਦੀ ਆ, ਠੀਕ ਹੈ ਜੀ। ਮੇਨ ਗੱਲ ਇਹ ਆ ਵੀ ਆਪਾਂ ਹੁਣ ਤੁਹਾਨੂੰ ਇੱਕ ਵਾਰੀ ਪਹਿਲਾਂ ਨਾ ਭਈਆ ਚਮਚੇ ਮਾੜੇ ਜਿਹੇ ਨੂੰ ਫੜਿਓ, ਇਹਨੂੰ ਫੜਿਓ ਭਾਜੀ, ਤੇ ਆਹ ਹੁਣ ਚੈੱਕ ਕਰੋ ਜਰਾ। ਇਹ ਹੈ ਜੀ ਪ੍ਰੋਪਰ ਪਿਓਰ ਮਟਨ, ਜਿਹੜਾ ਤੁਹਾਨੂੰ ਕਿਤੇ ਵੀ ਛੇਤੀ ਕਿਤੇ ਲੱਭਣਾ ਨਹੀਂ। ਤੇ ਇੱਥੇ ਦਾ ਮਟਨ ਦਾ ਸਵਾਦ ਵੀ ਹੋਏ ਹੋਏ, ਖੁਸ਼ਬੂ ਇੰਨੀ ਪਿਆਰੀ। ਤੇ ਦੂਜੀ ਗੱਲ ਆ, ਜਦੋਂ ਬਾਪੂ ਜੀ ਵਰਗੇ ਹੱਥਾਂ ਦਾ ਬਣਿਆ ਹੋਵੇ ਤੇ ਉਦੋਂ ਦਾ ਫਿਰ ਸਵਾਦ ਵੱਖਰਾ ਹੀ, ਹੋਰ ਵੀ ਜ਼ਿਆਦਾ ਚੀਜ਼ ਬਣ ਜਾਂਦੀ। ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਇੰਨਾ ਜ਼ਬਰਦਸਤ ਮਟਨ ਬਣਾ ਰਹੇ ਹੋ।
thank you.
ਅੱਛਾ ਬਾਈ, ਹੁਣ ਮੈਨੂੰ ਇੱਕ ਚੀਜ਼ ਦੱਸੋ। ਅੱਛਾ ਭਾਜੀ, ਕਿਹੜਾ ਪੀਸ ਲਈਏ ਭਾਜੀ ਆਪਾਂ ਨਾਲ?
ਜਿਹੜਾ ਮਰਜ਼ੀ ਪੀਸ ਚੱਕ ਸਕਦੇ ਤੁਸੀਂ।
ਜਿਹੜਾ ਮਰਜ਼ੀ ਲੈ ਲਓ। ਆਹ ਲੈ, ਆਹ ਲੈ ਲਓ।
ਨਹੀਂ, ਤੁਸੀਂ ਤੁਸੀਂ ਸੁਜੈਸਟ ਕਰੋ ਭਾਜੀ, ਇਹ ਕਿਹੜਾ ਪੀਸ ਹੁੰਦਾ ਇਹ?
ਇਹ ਤਕਰੀਬਨ ਲੈਗ।
ਇਹ ਗੋਲ ਪੀਸ ਹੈ।
ਅੱਛਾ ਜੀ, ਲਓ ਜੀ, ਆਹ ਆਪਾਂ ਲੈ ਲਿਆ ਪੀਸ, ਕਿਉਂਕਿ ਮੇਨ ਚੀਜ਼ ਇਹ ਚਾਰ ਘੰਟੇ ਦਾ ਬਣਿਆ ਹੋਇਆ ਮਟਨ ਹੈ ਇਹ।
ਹਾਂਜੀ ਹਾਂਜੀ,
ਹਾਂਜੀ,
ਓਏ ਹੋਏ ਹੋਏ,
ਚਾਰ ਘੰਟੇ ਵਿੱਚ ਬਿਲਕੁਲ ਨਰਮ ਹੋ ਜਾਂਦਾ।
ਓ ਹੋ ਹੋ, ਗਰਮ ਬਹੁਤ ਆ, ਐਵੇਂ ਮਗਰ ਲਾ ਕੇ ਕਦੇ ਤੁਸੀਂ ਹੱਥ ਉੱਤੇ ਸੜਾ ਲਓ, ਮੂੰਹ ਮਾ ਸੜਾ ਲਓ। ਇਹਨੂੰ ਆਪਾਂ ਥੋੜ੍ਹਾ ਜਿਹਾ ਪਿੱਛੇ ਕਰ ਦਿੰਦੇ ਹਾਂ ਜੀ। ਕਿਆ ਬਾਤ ਹੈ, ਪੂਰਾ ਐਨ ਮਲਾਈ ਵਾਂਗੂ ਟੁੱਟ ਰਿਹਾ ਜੀ ਇਹ। ਗਰਮ ਜ਼ਿਆਦਾ ਹੋਣ ਕਰਕੇ ਨਾ ਥੋੜ੍ਹੀ ਜਿਹੀ ਸਾਨੂੰ ਹਜੇ ਖੇਚਲ ਕਰਨੀ ਪੈ ਰਹੀ ਹੈ।
ਹੂੰ ਵਧੀਆ ਗੱਲ ਦੱਸਾਂ ਤੁਹਾਨੂੰ, ਇੱਕ ਨਾ ਚੰਪਾਰਨ ਮੀਟ ਵਾਲੇ ਬੜੇ ਮਸ਼ਹੂਰ ਨੇ ਪੰਜਾਬ 'ਚ, ਤੁਸੀਂ ਉਹ ਫੇਲ ਕਰਤੇ ਆ ਜੀ,
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿਉਂਕਿ ਜਿਹੜਾ ਚੰਪਾਰਨ ਮੀਟ ਆ ਨਾ ਸਾਨੂੰ ਬਹੁਤ ਘੱਟ ਪਸੰਦ ਆਉਂਦਾ ਉਹਨਾਂ ਦਾ, ਪਰ ਜੋ ਆ ਤੁਸੀਂ ਚੀਜ਼ ਬਣਾਈ ਹੈ ਨਾ ਭਾਜੀ, ਓਏ ਹੋਏ ਹੋਏ ਸਰਾਈ ਆ, ਬਿਲਕੁਲ ਮਲਾਈ ਵਾਂਗੂ ਇਹ ਮਟਨ ਟੁੱਟ ਰਿਹਾ ਆ, ਮੂੰਹ 'ਚ ਪਾਓ ਨਾਲ ਹੀ ਖੁਰ ਜਾਂਦਾ ਆ, ਖਾਧਾ ਨਾਲ ਹੀ ਖੁਰ ਗਿਆ। ਹੂੰ ਬਹੁਤ ਵਧੀਆ ਜੀ।
ਘੋੜੇ ਦੀ ਮੰਡੀ ਤੋਂ, ਘੋੜਿਆਂ ਦੀ ਮੰਡੀ ਤੋਂ ਅਤੇ ਯੂਨੀਵਰਸਿਟੀ ਤੋਂ ਸਾਨੂੰ ਫੋਨ ਆ ਰਹੇ ਆ ਜੀ ਵੀ ਜਿਹੜੇ ਬੰਦੇ ਖਾ ਕੇ ਗਏ ਸੀ, ਕਹਿੰਦੇ ਸਾਨੂੰ ਔਡਰ ਦਿੰਦੇ ਆ ਅਤੇ ਨਾਲ ਲੈ ਕੇ ਜਾ ਰਹੇ ਆ, ਔਡਰ ਦੇ ਰਹੇ ਸਾਨੂੰ।
ਹੂੰ ਜੀ। ਅੱਛਾ ਜੀ। ਹਾਂਜੀ। ਅੱਛਾ, ਆਰਡਰ। ਅੱਛਾ ਜੀ।
ਅਤੇ ਮੋਗੇ ਤੋਂ, ਕੋਟਕਪੂਰੇ ਤੋਂ, ਮੁਕਤਸਰ ਤੋਂ ਵੀ ਸਾਨੂੰ ਕੁਛ ਬੰਦੇ ਜਿਹੜੇ ਆਰਡਰ ਆਇਆ ਵੀ ਤੁਸੀਂ ਬੱਸ ਵਾਲੇ ਨੂੰ ਫੜਾ ਦਿਓ ਅਤੇ ਅਸੀਂ ਬੱਸ ਵਾਲੇ ਤੋਂ ਲੈ ਲਾਂਗੇ।
ਅੱਛਾ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਤੇ ਆ ਲਓ ਜੀ, ਹੁਣ ਆਪਾਂ ਗ੍ਰੇਵੀ ਟੇਸਟ ਜ਼ਰੂਰ ਕਰਨੀ ਬਣਦੀ ਹੈ। ਹੂੰ ਹੂੰ ਬਾਈ ਜੀ ਸੱਚੀ ਗੱਲ ਆ, ਤੁਹਾਡਾ ਆਰਡਰ ਵਾਕਈ ਘਰ ਚ ਮੰਗਵਾ ਕੇ ਖਾਣ ਵਾਲਾ ਆ।
ਹਾਂਜੀ ਹਾਂਜੀ
ਜ਼ਰੂਰ ਜੀ, ਜਿੱਥੇ ਕੋਈ ਔਡਰ ਮੰਗਾਊਗਾ ਅਸੀਂ ਭੇਜਾਂਗੇ, ਪਹੁੰਚਦਾ ਕਰਾਂਗੇ ਜਿੱਦਾਂ ਮਰਜ਼ੀ।
ਡਿਲੀਵਰੀ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ
ਡਿਲੀਵਰੀ ਅਸੀਂ ਆਪ ਕਰਦੇ ਹਾਂ ਅਤੇ ਡਿਲੀਵਰੀ ਜਿੰਨੀ ਦੋ ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ ਤੱਕ ਫਰੀ ਆ।
ਉਹ ਤੁਸੀਂ ਆਪ ਹੀ ਕਰ ਦਿੰਦੇ ਹੋ। ਮੰਨ ਲਓ ਜੇ ਪੰਜਾਬ ਦੇ ਕਿਸੇ ਹੋਰ ਕੋਨੇ ਭੇਜਣਾ ਹੋਵੇ?
ਇੱਦੋਂ ਬਾਅਦ
ਹਾਂਜੀ, ਉਹ ਭੇਜ ਦਿੰਦੇ ਆ ਬੱਸ ਰਾਹੀਂ,
ਬੱਸ ਰਾਹੀਂ ਬੱਸ ਰਾਹੀਂ
ਬਸ ਨਹੀਂ,
ਬੱਸ ਰਾਹੀਂ ਭੇਜ ਦਿੰਦੇ।
ਭੇਜਾਂਗੇ, ਜਿੱਥੇ
ਮਤਲਬ ਜਿੱਥੇ ਮਰਜ਼ੀ।
ਬੱਸ ਵਾਲੇ ਨੂੰ ਫੜਾਤਾ ਅਗਾਂਹ ਉਹ ਕਿਰਾਇਆ ਲੈ ਲੈਂਦਾ,
ਮਰਜ਼ੀ ਹੋਵੇ।
ਓਕੇ, ਤੇ ਉਹਦੇ ਵਾਸਤੇ ਤੁਸੀਂ ਹੁਣ ਆਪਣਾ ਐਡਰੈਸ ਬੋਲ ਦਿਓ ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜਿਹਦੇ ਉੱਤੇ ਆਰਡਰ ਕਰਨਾ ਭਾਜੀ।
ਸਿਰੇ ਪਹੁੰਚਦਾ ਹੋ ਜਾਂਦਾ ਜਿੱਥੇ। ਮੇਰਾ ਜੀ ਬਾਬਾ ਭੁਪਿੰਦਰ ਸਿੰਘ ਭੱਠਲ, ਪਿੰਡ ਭਨੋੜ, ਅਤੇ ਮੋਬਾਇਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਇਕਵੰਜਾ ਜ਼ੀਰੋ ਸਤਾਈ ਬਹੱਤਰ।
ਜੀ।
ਮੋਬਾਇਲ ਨੰਬਰ ਫੇਰ ਦੱਸਦਾ, ਅਠਾਨਵੇਂ ਪੰਜ ਸੌ ਇਕਵੰਜਾ ਜ਼ੀਰੋ ਸਤਾਈ ਬਹੱਤਰ।
ਭਾਜੀ ਕਿੰਨੇ ਘੰਟੇ ਪਹਿਲਾਂ ਬੁਕਿੰਗ ਕਰਨੀ ਪੈਣੀ ਆ ਉਹ ਵੀ ਦੱਸੋ ਜੀ।
ਇਹ ਘੱਟੋ ਘੱਟ ਵੀ ਸਾਨੂੰ ਸਵੇਰੇ ਗਿਆਰਾਂ ਵਜੇ ਦੱਸਣਗੇ ਤਾਂ ਸ਼ਾਮ ਨੂੰ ਚਾਰ ਵਜੇ ਤੱਕ ਅਸੀਂ ਬਿਲਕੁਲ ਰੈਡੀ ਕਰ ਦਿੰਦੇ ਹਾਂ।
ਪਾਰਸਲ ਭੇਜ ਦੋਗੇ?
ਹਾਂਜੀ, ਅਤੇ ਪੰਦਰਾਂ ਦਿਨਾਂ ਬਾਅਦ ਅਸੀਂ ਇਹਦਾ ਅਚਾਰ ਆ ਜਿਹੜਾ ਬੱਕਰੇ ਦਾ, ਉਹ ਵੀ ਆਪਾਂ ਦੇ ਸਕਦੇ।
ਭਾਜੀ ਪਾਰਸਲ ਜਿਹੜਾ ਆ ਮਤਲਬ ਉਹ ਕਿੰਨੇ ਟਾਈਮ 'ਚ ਤੁਸੀਂ ਉੱਪਰ ਦਾ ਕਰ ਦਿੰਦੇ ਹੋ, ਮਤਲਬ ਉਹ ਕਿੰਨੀ ਕੁਆਂਟੀਟੀ ਹੋਊਗੀ? ਮਤਲਬ ਕੋਈ ਬੰਦਾ ਮੇਰੇ ਵਰਗਾ ਕਹਿ ਦੇ ਭਾਈ ਅੱਧਾ ਕਿਲੋ ਭੇਜ ਦਿਓ,
ਪੂਰੀ ਕਿੱਲੋ ਹੋਊਗੀ ਜੀ।
ਅੱਧਾ ਕਿਲੋ ਜੇ ਮੰਗਵਾਉਂਦਾ ਤਾਂ ਉਹ 'ਚ ਪੰਜ ਸੌ ਗ੍ਰਾਮ, ਅੱਧਾ ਕਿਲੋ ਮੀਟ ਹੋਊਗਾ, ਬਾਕੀ ਸਿਸਟਮ ਸਾਰਾ ਐਕਸਟਰਾ।
ਗ੍ਰੇਵੀ ਹੋਏਗੀ। ਓਕੇ, ਪਰ ਮੇਨ ਮੇਨ ਗੱਲ ਇਹ ਚੀਜ਼ ਆ ਵੀ ਘੱਟੋ ਘੱਟ ਕਿਲੋ ਡੇਢ ਕਿਲੋ ਤਾਂ ਹੋਵੇ, ਖਰਚਾ ਤਾਂ ਤੁਹਾਡਾ ਓਨਾ ਹੀ ਨਿਕਲਣਾ ਉਹਦੇ ਵਿੱਚ ਹੈ ਨਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਸ਼ਹਿਰ ਦੇ ਵਿੱਚ ਕੋਈ ਅੱਠ ਸੌ ਗ੍ਰਾਮ ਪਾਉਂਦਾ, ਕੋਈ ਕਿੰਨਾ ਪਾਉਂਦਾ।
ਓਕੇ।
ਸਟਾਰਟਿੰਗ ਦੇ ਵੀ ਅਸੀਂ ਵੀ ਅੱਠ ਸੌ ਗ੍ਰਾਮ ਪਾਉਣ ਲੱਗ ਗਏ ਕਿਲੋ ਦੇ ਵਿੱਚ, ਪਰ ਸਾਡੇ ਦੋਸਤ ਆ ਪਮਾਲੀ ਤੋਂ, ਉਹ ਕਹਿੰਦੇ ਵੀ ਤੁਸੀਂ ਮੀਟ ਪੂਰਾ ਰੱਖੋ, ਅਤੇ ਅਸੀਂ ਉਹਨਾਂ ਦੇ ਕਹਿਣ 'ਤੇ ਫਿਰ ਪੂਰਾ ਕਰਤਾ।
ਹੂੰ ਵਾਹ ਜੀ ਵਾਹ।
ਅਸੀਂ ਹੁਣ ਪੂਰਾ ਕੰਡੇ ਦੇ ਉੱਤੇ ਨਾਪ ਕੇ ਇੱਕ ਕਿਲੋ ਮੀਟ ਪਾਉਂਦੇ ਆ ਕਿਲੋ ਦੇ ਵਿੱਚ,
ਹੂੰ ਵਾਹ ਜੀ ਵਾਹ,
ਗ੍ਰੇਵੀ।
ਬੱਕਰੀ ਵੀ ਐਕਸਟਰਾ, ਸਭ ਕੁਝ ਐਕਸਟਰਾ।
ਬਹੁਤ ਵਧੀਆ ਭਾਜੀ, ਕਿਆ ਬਾਤ ਹੈ ਭਾਜੀ। ਗ੍ਰੇਵੀ ਐਕਸਟਰਾ, ਕਿਲੋ ਮੀਟ ਤੁਹਾਨੂੰ ਮਿਲਣਾ ਆ, ਚਾਹੇ ਬੱਕਰੇ ਦਾ ਲੈ ਲਓ, ਚਾਹੇ ਤੁਸੀਂ ਬਟੇਰ ਦਾ ਲੈ ਲਓ, ਚਾਹੇ ਤੁਸੀਂ ਦੇਸੀ ਮੁਰਗੇ ਦਾ ਲੈ ਲਓ, ਤੁਹਾਨੂੰ ਮੀਟ ਉਨਾ ਹੀ ਮਿਲਣਾ ਜਿੰਨਾ ਉਹਨਾਂ ਨੇ ਕੁਆਂਟੀਟੀ ਵਿੱਚ ਲਿਖਿਆ ਹੋਇਆ।
ਹਾਂਜੀ, ਮੀਟ ਉਹਨੇ ਮਿਲੂਗਾ।
ਤੇ ਬਾਈ ਹੁਣ ਐਡਰੈਸ ਵੀ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਹੁਣ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ। ਤੇ ਬਾਈ ਉਹਨਾਂ ਦੀ ਤੁਹਾਨੂੰ ਕੋਸ਼ਿਸ਼ ਕਿਵੇਂ ਲੱਗੀ ਆ, ਕਿਉਂਕਿ ਬਾਈ ਉਮਰ ਤੁਹਾਡੀ ਸੱਤਰ ਸਾਲ ਤੁਸੀਂ ਦੱਸੀ ਸੀਗੀ, ਸੱਤਰ ਕੁ ਸਾਲ ਦਾ ਨੌਜਵਾਨ ਬਾਪੂ ਦੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ ਆ ਉਹ ਜ਼ਰੂਰ ਦੱਸਿਓ, ਕਿਉਂਕਿ ਐਸਾ ਖਾਣਾ ਬਾਪੂ ਜੀ ਕਹਿੰਦੇ ਵੀ ਪੰਜਾਬ ਲਈ ਬਹੁਤ ਜ਼ਰੂਰਤ ਆ, ਕਿਉਂਕਿ ਹਰੇਕ ਬੰਦਾ ਆ ਕੇ ਪੰਜਾਬੀ ਨੂੰ ਕੁੱਟ ਜਾਵੇ ਤਾਂ ਉਹ ਗੱਲ ਖਰਾਬ ਆ, ਹੈ ਨਾ।
ਮੈਂ ਸੱਤਰ ਕੁ ਸਾਲ ਹੀ ਆਏ ਤਾਂ। ਹਾਂਜੀ, ਹਾਂ ਜੀ, ਹਾਂਜੀ, ਬਿਲਕੁਲ ਬਿਲਕੁਲ
ਇਸ ਕਰਕੇ ਸਾਨੂੰ ਸਿਹਤ ਠੀਕ ਕਰਨੀ ਪੈਣੀ ਆ, ਸਾਨੂੰ ਆਪਣੇ ਖਾਣੇ ਬਦਲਣੇ ਪੈਣੇ ਆ, ਸਾਨੂੰ ਸ਼ੁੱਧ ਖਾਣਿਆਂ ਵਾਲੇ ਪਾਸੇ ਹੋਣਾ ਪੈਣਾ। ਇਸ ਕਰਕੇ ਹੁਣ ਆਪਾਂ ਆਪਣੇ ਸ਼ੁੱਧ ਖਾਣਿਆਂ ਨੂੰ ਪ੍ਰਮੋਟ ਕਰੀਏ। ਤੇ ਜਿਵੇਂ ਵੀ ਤੁਸੀਂ ਬਾਪੂ ਜੀ ਹੁਣਾਂ ਕੋਲ ਜਦੋਂ ਮਰਜ਼ੀ ਭੰਦੋੜ ਪਿੰਡ ਆਓ ਤੇ ਆ ਕੇ ਆਰਡਰ ਪਹਿਲਾਂ ਕਰੋ, ਦੋ ਘੰਟੇ ਤਿੰਨ ਘੰਟੇ ਪਹਿਲਾਂ ਆਰਡਰ ਕਰ ਦਿਓ, ਬਾਅਦ 'ਚ ਬਾਈ ਹੁਣਾਂ ਕੋਲ ਆ ਕੇ ਆਰਡਰ ਪਿਕ ਕਰ ਲਓ।
ਲੈ ਜਾ ਸਕਦੇ।
ਤੇ ਇਸ ਕਰਕੇ ਬਹੁਤ ਵਧੀਆ ਭਾਜੀ, ਤੇ ਮੈਨੂੰ ਮਟਨ ਬਹੁਤ ਵਧੀਆ ਲੱਗਾ। ਨੈਕਸਟ ਟਾਈਮ ਮਿਲਾਂਗੇ, ਬਾਈ ਉਹਨਾਂ ਦੇ ਬਟੇਰ ਵੀ ਟੇਸਟ ਕਰਾਂਗੇ, ਬਾਈ ਉਹਨਾਂ ਦੇ ਦੇਸੀ ਮੁਰਗੇ ਵੀ ਟੇਸਟ ਕਰਾਂਗੇ, ਤੇ ਨਾਲ ਅਚਾਰ ਦਾ ਤੁਹਾਨੂੰ ਦਿਖਾਵਾਂਗੇ ਪੂਰਾ ਪ੍ਰੋਸੀਜਰ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਹੁਣ ਸਾਨੂੰ ਦਿਓ ਆਗਿਆ ਜੀ, ਧੰਨਵਾਦ।